ਸਤਰੀ ਮਹੱਲਾ ਚੌਥਾ ਸਤ ਸੰਗਤ ਸਾਧ ਪਾਈ ਵਡ ਭਾਗੀ ਸਤਗੁਰੂ ਮਾਰੇ ਸਾਹਿਬ ਫਿਰੰਦੂ ਮਾਉ ਨੇ ਹੰਝ ਪਾਈ ਜਦੋਂ ਸਾਧ ਸ੍ਰੀਸ਼ਟੇ ਸਤਗੁਰਾਂ ਦੀ ਸਤ ਸ੍ਰੂਪ ਦੀ ਪ੍ਰਾਪਤ ਇੱਕ ਸੰਗਤ ਹੁੰਦੀ ਹੈ ਇੱਕ ਕੁਸੰਗਤ ਹੁੰਦੀ ਹੈ ਇੱਕ ਸੁਸੰਗਤ ਹੁੰਦੀ ਹੈ ਇੱਕ ਸਤ ਸੰਗਤ ਹੁੰਦੀ ਹੈ ਕੁਸੰਗਤ ਉਹ ਹੁੰਦੀ ਜਿਹਨਾਂ ਨਾਲ ਮਿਲ ਕੇ ਜੀਵਨ ਜਿਉਣਗੇ ਖੋਤੇ ਬਸੇ ਲੱਗ ਜੀਏ ਸੰਗਤ ਹੁੰਦੀ ਹੈ ਜਿਹਨਾਂ ਨਾਲ ਦਲਮਿਆਨੇ ਜਰੀਏ ਨਾ ਕੋਈ ਤਰੱਕੀ ਹੋਵੇ ਦੇ ਨੇ ਆਪਣੇ ਜਿਹੜੇ ਕੋਲੇ ਵਾਲੇ ਚੰਗੇ ਸੁਆ ਹੈ ਉਹ ਮੇਰੇ ਉਹ ਸੰਗਤ ਹੁੰਦੀ ਹੈ ਤੇ ਸੁਖੰਗੂ ਜਿਵੇਂ ਮੈਨਾਂ ਮੇਰੇ ਕੇ ਗੁਨਾਹ ਦੀ ਪ੍ਰਤੀ ਹੋਵੇ ਸੱਚ ਸੰਗਤ ਹੁੰਦੀ ਹੈ ਜਿਵੇਂ ਨਾਲ ਹੋ ਕੇ ਸੱਚ ਸੂਰਜ ਦੀ ਸੰਪਲੀ ਪ੍ਰਕਾਰ ਗੱਪ ਪ੍ਰਾਪਤੀ ਹੋਵੇ ਉਹ ਹੈ ਸ੍ਰੇਸ਼ਟ ਮਹਾਪੁਰਖ ਸਤਜੀ ਉਹਨਾਂ ਦੀ ਸੰਗਤ ਵੱਡਿਆ ਭਾਗਾ ਕਰਕੇ ਨਿਸ਼ਕਾਮ ਕਰਮਾ ਕਰਕੇ ਪਾਈ ਹੈ ਮਨ ਚੱਲ ਤਾ ਭੈਰੂ ਅੰਧਰ ਮਨ ਚੱਲ ਤਾ ਚੰਚਲ ਸੀ ਹਰ ਵਕ ਚੱਲਦਾ ਹੀ ਸੀ ਜਿਹਦੇ ਪੱਤੇ ਉੱਤੇ ਆਈ ਜਾਂਦਾ ਸੀ ਚੱਕਰੀ ਉਹ ਮੂੰਹ ਤੁਰਾਈ ਰਹਿ ਜਾਂਦਾ ਸੀ ਕਿੱਥੇ ਅੰਧਾ ਹੈ ਮਨ ਭਰੂ ਅਰੂੜਾ ਹੁਣ ਅਰੂੜ ਇਸ਼ਟਜ ਹੋ ਗਿਆ ਮਨ ਇਹ ਚੱਲਣ ਵਾਲੋ ਹਟ ਗਿਆ ਵਾਸ਼ ਵਾਲੀ ਦੌੜ ਉਹਦੀ ਮਿਟ ਗਈ ਹੈ ਅਨਹਤ ਧੁਨ ਵਾਜ ਹੈ ਨਿਤ ਵਾਜੀ ਜਦ ਇਹ ਇਸ਼ਟਜ ਹੋਇਆ ਮਨ ਉਦੋਂ ਇਹਨੂੰ ਬਾਤ ਪ੍ਰਾਪਤ ਹੋਈ 900 ਰਹਿਬੀ ਨੇ ਸ਼ਬਦਾਂ ਦੀ ਸੁਣੀ ਹੈ ਉਹ ਨਿਸ਼ਾ 25% ਨੇ ਵਾਹਿਗੁਰੂ ਜੀ ਨੇ ਜਿੰਦੂ ਬਾਜੀ ਵਾਜੀ ਹੈ ਅੱਜ ਆਪਾਂ ਜਾਗ ਨੂੰ ਇਸਰੇ ਆਦਿਵਾਰ ਸਮਾਏ ਰੋਮ ਰੋਮ ਵਿੱਚ ਗੁਰਮਖਾ ਦੇ ਪਰਮੇਸ਼ਰ ਦਾ ਪਹਿਲਾਂ ਜਰਾ ਸਿਮਾ ਨਾਮ ਕਰਦੇ ਆਂ ਫਿਰ ਸਹਾਂ ਜੀ ਵਹ ਜਾਂਦਾ ਫਿਰ ਸਹਾਂ ਨਾਮ ਮੰਦੇ ਫੁਰਨੇ ਦੇ ਲੱਗ ਜਾਂਦਾ ਫੁਰਨੇ ਦੇ ਜਦੋਂ ਜਪ ਤੋਂ ਲੱਗਦਾ ਉਦੋਂ ਪਰਾ ਬਾਣੀ ਨਾਲ ਹੋਣ ਲੱਗ ਜਾਂਦਾ ਹੈ ਪਰਾ ਬਾਣੀ ਨਾਲ ਹੋਏ ਹੋਏ ਆਂ ਫਿਰ ਧਿਆਨ ਨਾਲ ਜਿੰਨੇ ਰੋਮ ਹੈ ਇਹਨਾਂ ਵਿੱਚ ਜਾ ਪਰਮੇਸ਼ਰ ਦਾ ਦਿਸਣ ਲੱਗ ਜਾਂਦਾ ਹੈ ਜਦੋਂ ਜਿੰਨੇ ਰੂਮ ਕੋਪੇ ਸ਼ਾਰੂ ਕਰਨ ਬਣ ਜਾਂਦੇ ਹੈ ਇਹ ਜੀ ਵਾਸਤਾ ਹੁੰਦੀ ਹੈ ਇਹ ਵਾਸਤਾ ਕਦੇ ਕਦੇ ਤੇਹੇ ਜੀ 5 ਮਿੰਟਾਂ ਜੇ 8 ਘੰਟੇ ਇੰਨੀ ਵਾਸਤੀ ਹੁੰਦੀ ਹੈ ਨਾ ਕਿਸੇ ਖਾਣ ਦੀ ਨਾ ਪੀਣ ਦੀ ਨਾ ਸੌਣ ਦੀ ਇੱਛਾ ਨਹੀਂ ਰਹਿੰਦੀ ਇਹ 5 ਮਿੰਟ ਜੇ ਹਾਈ ਗਿਆਤ ਖੋਲ ਅੱਖਾਂ ਖੜੀਆਂ ਸ਼ੁਰੂ ਹੋ ਜੇ ਇਹ ਪ੍ਰਕਾਰ ਸਾਸ਼ ਹੈ ਜੀ ਇਹ ਜਾਪ ਕਿਤ ਪ੍ਰੇਮੀ ਨੂੰ ਲੁਧਿਆਣੇ ਜੋਤਾਂ ਸੰਗ ਕਾਰਖੰਡ ਪਾਠ ਹੁੰਦੇ ਆ ਰਾਗੀ ਪੂਰਨ ਸੰਕੀਰਤਨ ਕਰ ਰਿਹਾ ਸੀ ਦੁਖ ਪੰਝਣ ਪਿਆ ਨਾਲ ਦੀ ਦੁਖ ਪੰਝਣ ਪਿਆ ਨਾ ਉਸ ਕੀਰਤਨ ਸੁਣ ਕਰਕੇ ਕਿਤ ਐਸਾ ਕਾਦਰ ਹੋਇਆ ਉਹਦੇ ਰੂਹਾਂ ਵਿੱਚ ਆਪੋ ਜਗ ਸ਼ੁਰੂ ਹੋ ਗਿਆ ਕੋਲੇ ਸ਼੍ਰੀ ਗੁਰੂ ਜੀ ਪ੍ਰਤੀਤ ਹੋ ਗਿਆ ਕਿ ਇਹਦੇ ਅੰਦਰ ਜਗ ਹੁੰਦਾ ਹੈ ਕਿਸੇ ਕੋ ਕਾਜੀ ਕਰੇ ਤਵੇ ਮਹਾਰਾਜ ਸਾਹਿਬ ਬਖਸ਼ੀ ਕਰਨ ਇਹ ਹਾਲਾਤਤਾ ਹੁੰਦੀ ਹੈ ਇਹਦੇ ਰੂਹਾਂ ਤੋਂ ਬਾਦਸ਼ਾਹ ਸੰਗੇ ਜੀ ਜੋ ਸਭੋ ਜਪਿਆ ਜਗ ਦੇ ਮੁਖੋਂ ਲੈ ਕੇ ਆ ਸਾਰੇ ਯਾਦ ਸੁਣਦਾ ਜੇ ਕੋਈ ਮੂੰਹੋਂ ਬੋਲਦਾ ਕੋਈ ਗਾਲ ਕਰਦੀ ਜਾਏ ਕੋਈ ਮਿੱਠਾ ਬੋਲੀ ਜਾਏ ਉਸਨ ਕਰੀਏ ਮਹਾਰਾਜ ਯਾਤ ਹੀ ਸੁਣਦਾ ਹੋਰ ਨਹੀਂ ਕੁਝ ਸੁਣਦਾ ਅਹੀ ਹਾਲਤ ਹੋ ਜਾਂਦੀ ਹੈ ਕਿ ਜਿੰਨੇ ਸੁਣਦਾ ਹੈ ਨਾਮ ਹੀ ਸੁਣਦਾ ਹੈ ਐਸੀ ਵਕਤਾ ਹੋ ਜਾਂਦੀ ਹੈ ਫੇਰ ਸਭ ਸੰਗੇ ਜੀ ਅਮਰ ਨਾਮ ਦੀ ਬਖਸ਼ਿਸ਼ ਕਰਕੇ ਉਸ ਪੁਰਖ ਦੇ ਪਾਈ ਜਿੰਨੇ ਤੱਕੋਂ ਇਹ ਸਾਰੇ ਤੱਕੋਂ ਪਕਾਰ ਆਕਾਸ਼ ਹੈ ਮੇਰੀ ਜ਼ਿੰਦਗੀ ਦੇ ਸਭ ਹਰ ਹਰ ਨਾਮ ਤੇ ਆਵਾਜ਼ ਸਾਰੇ ਜੱਤਾਂ ਜੋ ਵੀ ਯਾਤ ਸੁਣਨ ਲੱਗ ਜਾਂਦਾ ਹੈ ਇਹ ਸੰਤ ਮਾਰਾ ਸਾਹਿਬ ਜੀ ਕਿ ਗਰਾਂ ਵਾਲੇ ਬਾਬੇ ਨੇ ਜੇਹੋ ਗੱਲ ਪਾਈ ਜੂ ਰੈ ਸਿੰਘ ਆਦ ਕਾਟ ਸੋਨਨ ਕਿਹਾ ਸੀ ਕਿ ਮਾਰਾ ਤੁੰਗ ਹੋਏ ਵਾਹਿਗੁਰੂ ਜੀ ਸਿਮਨ ਪਤਾਈ ਸੁਣਵਾਓ ਸਾਨੂੰ ਕੰਦਾ ਸੁਣਨਾ ਚਾਹੀਦਾ ਜੂ ਰੈ ਸਿੰਘ ਨੇ ਕੋਲ ਕੀਤਾ ਸੰਤ ਕਹਿੰਦੇ ਚੰਗਾ ਕਰੋ ਖਿਆਲ ਖਿਆਲ ਕੀਤਾ ਇਸ ਤਰ੍ਹਾਂ ਜੋ ਸਾਰਿਆਂ ਜੋ ਵਾਹਿਗੁਰੂ ਨੇ ਜਿਆਦਾ ਸੁਣੇ ਫਿਰ ਕਹਿੰਦੇ ਜੀ ਮੂਲ ਮੰਤਰ ਸੁਣਨਾ ਚਾਹੀਦਾ ਕੱਖਿਆਂ ਜੋ ਮੂਲ ਮੰਤਰ ਸੁਣਨ ਲੱਗ ਗਿਆਂ ਇਸ ਪ੍ਰਕਾਰ ਮਸਤ ਹੋ ਕੇ ਕਿ ਇਹ ਗੰਗਾ ਮਾਰਾ ਵੀ ਜਿਵੇਂ ਹੋਣਾ ਚਾਹੀਦਾ ਹੈ ਉਹਨਾਂ ਅੱਠਵੇਂ ਨੂੰ ਬਿਜਾਰ ਹੋਇਆ ਬਿਜਾਰ ਹੋਣ ਤੋਂ ਐਸੀ ਲਿਵ ਲੱਗੀ ਉਹਨਾਂ ਦੀ ਅੱਠਵੇਂ ਮੈਪ ਕੋਈ ਨਾ ਪੁਰੇ ਨਾ ਨਹੀਂ ਇਹ ਗੱਲਬਾਤ ਕਰਨ ਲੈ ਕੋਈ ਚੇਤੇ ਨਹੀਂ ਰਹਾ ਐਸੇ ਮਸਤ ਹੋ ਗਏ ਕੰਮ ਅੱਠਵੇਂ ਦਿਨ ਕਰਨ ਲੱਗੇ ਤੁਸੀਂ ਕੁਝ ਕਰਨਾ ਹੀ ਨਹੀਂ ਵਿਹਾਰ ਚਲੋ ਮਾਰਾ ਨੂੰ ਕਿੱਲੋ ਮੈਂ ਛੱਡੇ ਕੋ ਮਾਰਾ ਨੂੰ ਮੱਛਾ ਤੇ ਕਿਹਾ ਤੇ ਉਸੇ ਤੋਂ ਹੀ ਕੀ ਕਰਤੀ ਕਹਿੰਦੇ ਲੋਹਣ ਜਾਂ ਕੁਮਾਈ ਕਰਾਂਗੇ ਇਹ ਹੈ ਜਾਂ ਨਜ਼ਾਰਾ ਉਹਨਾਂ ਦੇਖੋਗੇ ਤੁਸੀਂ ਇਸ ਪ੍ਰਕਾਰ ਤੋਂ ਜੋ ਚਾਹੋਗੇ ਹੋ ਜਾਏਗਾ ਪਰ ਕਮਾ ਕੇ ਹੋਵੇਗਾ ਇਸ ਪ੍ਰਕਾਰ ਸਾਧ ਸੰਗਤ ਜੀ ਉਹ ਨਾਸ ਤੋਂ ਰਹਿਤ ਜੋ ਪਰਮੇਸ਼ਰ ਹੈ ਉਹਦੀ ਅਜਤਾ ਜਾਣ ਤੋਂ ਨਹੀਂ ਪਰਗਤ ਹੋ ਜਾਂਦੀ ਹਜ਼ੂਰ ਕਹਿੰਦੇ ਹਨ ਅਨਵਤ ਤੋਂ ਬਾਜ ਹੈ ਨਿਤ ਬਾਜੀ ਨਾਸ ਤੋਂ ਰਹਿਤ ਜਿਸ ਦੀ ਧੁਨੀ ਹੈ ਐਸਾ ਜੋ ਪਰਮੇਸ਼ਰ ਹੈ ਅਨਹਤ ਨਾਸ ਤੋਂ ਰਹਿਤ ਪਰਮੇਸ਼ਰ ਹੀ ਹਨ ਅਜੇ ਤੁਹਾਨੂੰ ਸੁੰਦਰ ਸਰੂਪ ਹੈ ਉਹਦੇ ਬਾਜੇ ਨਾਮ ਨੇ ਜਿਸਾ ਪਰਤੀ ਬਜੀ ਆਉਂਦੇ ਇੱਥੇ ਪੈਰ ਅਜਿਹਾ ਜਾ ਤਰਗਤ ਹੋਦਾ ਹੰਦਾ ਹੈ ਵਾ ਅੰਮ੍ਰਿਤਸਾਰ ਰਸ ਲੀੜਾ ਤੇ ਜੀਵਾਂ ਨੂੰ ਵੀ ਕਿਤੇ ਨਹੀਂ ਇਹਦਾ ਬੋਲਣ ਦਾ ਸਹਾਂ ਦਾ ਵੀ ਹੱਕ ਤਾਂ ਜੀ ਆ ਅੰਮ੍ਰਿਤਸਾਰ ਰਸ ਲੀੜਾ ਸ਼ਰੀਰੇ ਆਤਮਨ ਅੰਦਰੂਪੀ ਅੰਦਰ ਵੀ ਘਾਰਾ ਜਦ ਬ੍ਰਹਮਕਾਰ ਗੁਪਤੀ ਹੋ ਕੇ ਰਸ ਨੂੰ ਲੀੜਾ ਲੈਣ ਲੱਗ ਜਾਂਦੀ ਹੈ ਰੱਬ ਕੋਲ ਕੀ ਲੀੜ ਜਾਂਦੀ ਹੈ ਰਾਜੀ ਜਾਂਦੀ ਹੈ ਤ੍ਰਿਪਤ ਹੋ ਜਾਂਦੀ ਹੈ ਮੇਰੀ ਮਨ ਜਪ ਰਾਮ ਨਾਮ ਹਰ ਰੂਹ ਦਾ ਤੇ ਮੇਰੇ ਮਨ ਐਸਾ ਕ੍ਰਿਸ਼ਣ ਦਾ ਨਾਮ ਰੂੜਾ ਸੁੰਦਰ ਹੈ ਉਹਦਾ ਜੈਬ ਕਰੁ ਕਿਤਕ ਹੋਕੇ ਮੇਰਾ ਮਨ ਤਨ ਪ੍ਰੀਤ ਲਗਾਈ ਸਤਿਗੁਰੂ ਤੁਹਾਡੇ ਮਨ ਵਿੱਚ ਵੀ ਤਨ ਵਿੱਚ ਵੀ ਸਤਿਗੁਰੂ ਦੇ ਪੈਕਸ਼ ਨੇ ਪ੍ਰੀਤ ਹੀ ਲਗਣਾ ਕੀਤੀ ਆ ਹਰ ਮਿਲਿਉ ਲਾਇ ਚਤੀੜਾ ਹਰਿ ਸਾਨੂੰ ਮਿਲ ਗਏ ਚਤੀੜਾ ਗਲਪੜੀ ਨਾ ਪਾਕੇ ਅਪਹਿਜਿਨਿ ਚੈਰੁ ਕੀ ਗਲਪੜੀ ਪਾਣੀ ਹਿਜੇ ਤਾਸ਼ ਨੇ ਕੁੱਟਕੇ ਆਪ ਦੀ ਛਾਤੀ ਨਾਲੇ ਬਾਲਕ ਨੂੰ ਮਾਤਾ ਕਿਤਾ ਲਾਲੇ ਕੋ ਛਾਤੀ ਨਾਲੇ ਕਿਉਂ ਗੁਲਪੜੀ ਪਾ ਕੇ ਚਿੱਟੇ ਹਿਰਕੋਟ ਪਹਿਤੇ ਪਾਪੀਆਂ ਨੇ ਦੇਵ ਮਹਨੂ ਵੱਲੋਂ ਕਦ ਕੇ ਆਗਰ ਰੂਪ ਚੇਜ ਕਰ ਪਾ ਲਈ ਜਿਵੇਂ ਜਲ ਚ ਜਲ ਮਿਲ ਜਾਂਦਾ ਏ ਜਿਵੇਂ ਗੁਲਪੜੀ ਪਾ ਲਈ ਰਾਉ ਸਾਤਕ ਬੰਦ ਭਈ ਹੈ ਮਾਇਆ ਕਿ ਮਾਰੇ ਸਾਰੇ ਲੋਕ ਕਿਉਂ ਨਹੀਂ ਇਹ ਜਹਾ ਮੁੰਦੇ ਲੈ ਲੇ ਤਾਂ ਕਹਿੰਦੇ ਅਮ ਜਿਹੜੇ ਸਾਧਕ ਸ਼ਕਤੀ ਦੇ ਉਪਾਸ਼ਕ ਲੋਕ ਹੈ। ਬਾਕਤ ਬੰਦ ਭਏ ਹੈ ਮਾਇਆ। ਉਹ ਭਾਈ ਮਾਇਆ ਦੇ ਬੰਧਨਾਂ 'ਚ ਬੱਜੇ ਪਏ। ਮਾਰੇ ਕਹਿ ਲਗੇ ਕੈਦ 'ਚ ਪਏ ਹੋਏ ਐ। ਵਿਖ ਸੰਚ ਹੈ ਲਾਏ ਜਤੀੜਾ। ਉਹ ਤਾਂ ਬੇ ਲੋਕ ਮਾਇਆ ਨੂੰ ਇਕੱਠੀ ਕਰਦੇ ਐ। ਵਿਖਿਆਂ ਨੂੰ ਹੀ ਇਕੱਠਾ ਕਰਦੇ ਨੇ ਵਿਖਿਆਂ ਦੀ ਭੋਗਾਂ ਨੂੰ ਭੋਗਦੇ ਹਨ। ਜਿਸ ਸੰਚ ਹੈ ਲਾਏ ਜਤੀੜਾ। ਉਹ ਮਾਇਆ ਨੂੰ ਸੰਕੇਤ ਇਕੱਠੀ ਕਰਦੇ ਵਿਸ਼ੇ ਭੋਗਣ ਵਾਸਤੇ। ਲਾਇ ਜਤੀੜਾ ਯਕੀਨ ਲਾ ਕੇ ਮੈਂ ਉੱਥੇ ਚੱਲਿਆ ਜਾਂਦਾ ਹੈ ਹੱਥ ਲਾ ਨਾ ਮੈਂ ਹੱਥ ਲਾ ਕਰਕੇ ਆਪਣੇ ਆਗ ਨੂੰ ਪਕੜਾਇਆ ਕਿ ਜਕਰ ਕੇ ਜੇ ਕੋਈ ਜਗ੍ਹਾ ਆਏ ਕੈਦੀ ਹੋ ਜੇ ਇਉਂ ਆਉਂਦਾ ਯਕੀਨ ਲਾ ਕੇ ਹੌਸਲਾ ਲਾ ਕੇ ਅੱਗੇ ਜਤੀੜਾ ਹੱਥ ਲਾ ਕੇ ਇਹਦੇ ਚ ਲੱਗੇ ਰਹਿੰਦੇ ਹਨ ਖਰਚ ਆਰਥ ਖਰਚ ਮਹਿਸਾਸ ਕਰਦਾ ਫਿਰ ਮਾਰਾ ਮਾਰਾ ਇਕੱਠੀ ਕਰਨੀ ਮਾੜੀ ਤਾਂ ਨਹੀਂ ਚੰਗੀ ਹੈ ਲੱਖਾਂ ਰੁਪਏ ਇਕੱਠੇ ਕਰ ਲੈਂਦੇ ਆ ਕਿੰਦੇ ਪਾਈ ਹੈ ਤਾਂ ਚੰਗੀ ਪਰ ਨਰਕ ਦਾ ਕਾਰਨ ਹੈ ਕਿੰਦੇ ਪਾਸੇ ਵੀ ਲੱਗਦੀ ਪਹਿੜੇ ਪਾਸੇ ਲੱਗਦੀ ਹੈ ਉਹ ਕਿੰਦੇ ਪਾਸੇ ਲੱਗੇ ਤਾਂ ਹੀ ਚੰਗੀ ਹੈ ਤਾਂ ਕਿਸੇ ਪਾਸੇ ਨਹੀਂ ਮਾਰੇ ਲੱਗਦੀ ਉਹਨਾਂ ਕੋ ਹਰ ਇੱਕ ਅਰਥ ਖਰਚ ਮਹਿਸਾ ਕਰ ਤਾ ਹੂ ਤਾਰੀ ਹਰੀ ਦੇ ਅਰਥ ਵਾਸਤੇ ਖਰਚ ਨਹੀਂ ਕਰ ਸਕਦੇ ਮਹਾਰਾਜ ਕੋਈ ਲੰਗਰ ਨਹੀਂ ਚਲਾ ਸਕਦੇ ਕੋਈ ਧਾਰਮਿਕ ਸਮਾਂ ਨਹੀਂ ਬਣਾ ਸਕਦੇ ਕੋਈ ਅਧਿਆਤਮਾ ਆਪੇ ਆਏ ਨੂੰ ਆਰਾਮ ਨਹੀਂ ਦੇ ਸਕਦੇ ਕਿਉਂ ਪਰਮੇਸ਼ਰ ਦੇ ਨਿਮਿਤ ਖਰਕ ਨਹੀਂ ਕਰ ਸਕਦੇ ਹਨ ਗੰਨ ਕਾਲ ਸਹਿ ਸਿਰ ਪੀੜਾ ਕੋਈ ਵੀ ਮਾਇਆ ਉਹਨਾਂ ਨੂੰ ਕੋਈ ਜੰਗ ਜਦੋਂ ਕਾਲ ਦਾ ਸਮਾਂ ਆ ਗਿਆ ਜੰਦੀਆਂ ਪੀੜਾ ਸਹਾਰਨ ਦੇਵੇਗੀ ਜੰਦੀਆਂ ਪੀੜਾ ਹੀ ਸਹਾਰਨਗੇ ਜੰਦ ਸਹਾਰਨ ਦੀ ਉਹਨਾਂ ਦੇ ਗੋਹ ਨੇ ਹਰ ਆਰਥ ਸਰੀਰ ਲਗਾਇਆ ਜਿਵੇਂ ਹਰੀ ਦੇ ਆ ਗਿਨਾਂ ਨੇ ਹਰੀ ਦੇ ਅਰਥ ਸਰੀਰ ਨੂੰ ਲਗਾਇਆ ਜਿਵੇਂ ਗੁਰੂ ਕੋਈ ਗੁਰੂ ਸਾਹਿਬ ਨੇ ਪੁੰਨ ਆਰਥੀ ਸਾਰੀ ਹਿੰਦੂ ਦੀ ਕੁਰਬਾਨ ਕਰ ਦਿੱਤਾ ਉਹ ਗੁਰੂ ਹਨ ਉਹ ਸਭੀ ਸ੍ਰੇਸ਼ ਹਨਗੇ ਭਾਈ ਮਤੀ ਦਾਸ ਨੇ ਗੁਰੂ ਸਾਹਿਬ ਦੇ ਚਰਨਾਚ ਆਪਣਾ ਸੀਸ ਕੁਰਬਾਨ ਕਰਕੇ ਭਾਈ ਜਾਲੇਨ ਦੇਗੇ ਚ ਆਪਣੇ ਆਪ ਨੂੰ ਵਾਰ ਲਿਆ ਕਿਉਂ ਪਰਮੇਸ਼ਰ ਦੇ ਅਰਥ ਲੋ ਜਿਹਨਾਂ ਆਗਰ ਦੇ ਸਰੀਰ ਨੂੰ ਲੈਣਾ ਚਾਹੇ ਉਹ ਗੁਰੂ ਰਹਿ ਪਿਆਰੇ ਸਭੀ ਸ੍ਰੇਸ਼ ਚਹਾਨੇ ਉਹ ਸਤਿਗੁਰੂ ਸ੍ਰੇਸ਼ ਚਹਾਨੇ ਬਹੁਤ ਸਰਦਾ ਲਾਏ ਮੁਖ ਤੂੜਾ ਉਹ ਗੁਰੂ ਕੇ ਸੰਤਾਂ ਦੇ ਤਾਈ ਸਾਨੂੰ ਇੰਨੀ ਸਰਵਾ ਬਹੁਤ ਲੱਗੀ ਹੈ ਆਪਣੇ ਮੁਖ ਮੱਥੇ ਤੇ ਧੂੜ ਲਾ ਗਏ ਉਹ ਨਾਂ ਦੀ ਧੂੜ ਲਾ ਕੇ ਚੰਗਾ ਵੀ ਪਵਿੱਤਰ ਹੋਈਏ ਕਿ ਮਹਾਰਾਜ ਉਹ ਐਸੇ ਗੁਰੂ ਕੇ ਸ੍ਰੇਸ਼ਟ ਮਹਾਤਮਾ ਹਨ ਉਹਨਾਂ ਦੀ ਬਹੁਤ ਸਰਵਾਂ ਸਾਨੂੰ ਲਾਈ ਆ ਆਪਣੇ ਮੁਖ ਤੇ ਧੂੜ ਸਾਨੂੰ ਪ੍ਰਾਪਤ ਹੋਵੇ ਸਰਵਾਂ ਦੀ ਧੂੜੀ ਹਾਲ ਤੇ ਪਾਲ ਤੇ ਹਾਲ ਸੁਭਾਵ ਪਾਵੇ ਉਹ ਮਹਾਪੁਰਖ ਇਸ ਲੋਕ ਵਿੱਚ ਪਲਪ ਪਰਲੋਕ ਚ ਵੀ ਪਰਮੇਸ਼ਰ ਦੇ ਪਾਸੋਂ ਸੋਭਾ ਪਾਉਂਦੇ ਹਨ ਹਰੀ ਦੀ ਪ੍ਰਾਪਤੀ ਕਰਕੇ ਹਰ ਰਾਂਜ ਮਾਨਸੀ ਦਾ ਸੋਨਾਂ ਦੇ ਮਲਕਾ ਸਿੰਘ ਜੀ ਹਰੀ ਦਾ ਜਿਹੜਾ ਪ੍ਰੇਮ ਹੈ ਬੂੜਾ ਗਾੜਾ ਲੱਗਾ ਹੋਇਆ ਹੈ ਆਪਿਆਂ ਵਿੱਚ ਗਾੜਾ ਰੰਗ ਜਿਹੜਾ ਕਦੇ ਉੱਤਰ ਨਹੀਂ ਹੈ ਲਾਲ ਰੰਗ ਜਿਸ ਕੋ ਲੱਗਾ ਜਿਸੇ ਮੇਟ ਪਾਦਾ ਮਹਿਲਾ ਕੰਨ ਹੋਈ ਨੇ ਲਾਗੇ ਦਾਦਾ ਹਾਰ ਹਰਿ ਦੇਵੀ ਦੇ ਮੀਨ ਜਨਕਾ ਦੀ ਇਹ ਹਰਿ ਹਰਿ ਪਰਮੇਸ਼ਰ ਜਿਹਦੇ ਸਾਧੂ ਨੂੰ ਆਪ ਦੇ ਸੂਤਰੀ ਜੀ ਨੇ ਮਿਲਿਆ ਉਹਨਾਂ ਭੱਜਦਾ ਜਿਹਨਾਂ ਮਹਾਤਮਾ ਦੀ ਸੇਵਾ ਦੀ ਸੰਭੂ ਸਾਨੂੰ ਵੀ ਦੇਲਣਾ ਕਰੋ ਤੁਮ ਸਾਧ ਜਨਾ ਕਾ ਅਸੀਂ ਮਾਰੇ ਮਾਣ ਨਹੀਂ ਕਰਾਂਗੇ ਬਰਾਬਰੀ ਨਹੀਂ ਕਰਾਂਗੇ ਆਪਣੇ ਆਪ ਨੂੰ ਸਾਬ ਜਨ ਦਾ ਕੀੜਾ ਛੋਟਾ ਦਾਸ ਮੰਨਦੇ ਆਂ ਅਸੀਂ ਤੇਰੇ ਸੰਤਾਂ ਜਨੇ ਨੇ ਕੀੜੇ ਹੋ ਪੈਰਾ ਹੀ ਧੋਣ ਵਾਲੇ ਦਾਸ ਆ ਮਹਾਰਾਜ ਜਾਨ ਨਾਨਕ ਪ੍ਰੀਤ ਲੱਗੀ ਪਾਗ ਸਾਧ ਗੁਰੂ ਸਾਧ ਜਨ ਨਾਨਕ ਪ੍ਰੀਤ ਲੱਗੀ ਪਾਗ ਸਾਧ ਗੁਰਮਿਲ ਸਾਧ ਸਤ ਗੁਰੂ ਸਾਹਿਬ ਇਹ ਕਹਿੰਦੇ ਜਨਾਂ ਦੀ ਜਿਨਾਂ ਦੀ ਪ੍ਰੀਤੀ ਲੱਗੀ ਹੈ ਸਾਰੂ ਸ੍ਰੇਸ਼ਟ ਸੰਤਾਂ ਦੀ ਸੰਗਤ ਦੇ ਚਰਨਾਂ ਵਿੱਚ ਉਹ ਗੁਰੂ ਨਾਲ ਮਿਲ ਕਰਕੇ ਸਾਰੂ ਸ੍ਰੇਸ਼ਟ ਹੋ ਗਏ ਆ ਉਹ ਪਵਿੱਤਰ ਹੋ ਗਏ ਆ ਜਿਨ੍ਹਾਂ ਦੇ ਪਗ ਪ੍ਰੀਤੀ ਲੱਗੀ ਹੈ ਸਭ ਸੰਗਤ ਦੇ ਚਰਨਾਂ ਨਾਲ ਉਹ ਸੰਗਤ ਨਾਲ ਮਿਲ ਕੇ ਗੁਰੂ ਸਾਹਿਬ ਨਾਲ ਮਿਲ ਪੈਂਦੇ ਆ ਗੁਰੂ ਨਾਲ ਮਿਲ ਕੇ ਸ੍ਰੇਸ਼ਟ ਬਣ ਬ੍ਰਹਮ ਦਾ ਰੂਪ ਵੀ ਹੋ ਜਾਂਦੇ ਆ ਸੰਤ ਬਾਖਾਨ ਹਰਿਉ ਮਨੁ ਮੂਡਾ ਬਾਖਾਨ ਹਰਿਉ ਮਨੁ ਮੂਡਾ ਜੇ ਪੱਥਰ ਵੀ ਨਹੀਂ ਆਈ ਮੂਰਖ ਮਨ ਹੈ ਉਹ ਪੱਥਰ ਪਾਈ ਨੂੰ ਹਰ ਕੇ ਉਹ ਹਲ ਪੱਥਰ ਸੇਣ ਪੱਥਰ ਸੁਨਿਗਧ ਜਿਵੇਂ ਹੋ ਜਾਵੇ ਇਸ ਪ੍ਰਕਾਰ ਪੱਥਰ ਵਰਗਾ ਕਠੋਰ ਮਨੁ ਸੁਨਿਗਧ ਹੋ ਜਾਂਦਾ ਹੈ ਭਾਈ ਗੁਰਦਾਸ ਸਾਹਿਬ ਜੀ ਨੇ ਵਿਸਤ ਉਲਾਹਨ ਵਿਖਾਇਤ ਕੋ ਕਹਿ ਲਗੇ ਭਾਈ ਸਾਹਿਬ ਜੀ ਜਿੰਨੇ ਪੱਥਰ ਨੇ ਤਾਂ ਹੀ ਜੋ ਸਾਲ ਸੰਗਦੀ ਆਖਰੀਏ ਟੜਿਆਂ ਚ ਤਾਂ ਪੱਥਰ ਟੜਿਆਂ ਨੂੰ ਭੰਨ ਦਿੰਦਾ। ਅਤੇ ਜੇ ਕਰਕੇ ਪੱਥਰ ਨੂੰ ਕਹੀਂ ਅੱਗ ਵਿੱਚ ਪਾ ਦਈਏ ਤੇ ਅੱਗ ਟੜਿਆ ਹੋਇਆ ਚੂਨਾ ਬਣਿਆ ਹੋਇਆ ਤੇ ਉਹਦੇ ਕਹੀਂ ਉਹ ਚੂਨਾ ਬਣਾ ਵੀ ਜਿਵੇਂ ਚੋ ਰੱਖੀ ਤੇ ਛਾਲੇ ਪਾ ਦਿੰਦਾ। ਅਤੇ ਜੇ ਪੱਥਰ ਨੂੰ ਭੰਨਿਏ ਸੌੜਿਆਂ ਨਾਲ ਭੰਨਿਆ ਜਾਂਦਾ। ਭੰਨਿਆ ਹੋਇਆ ਵੀ ਜੇ ਜਦੋਂ ਕੰਗਰ ਦੇ ਕੋਲ ਤਾਂ ਸੱਟ ਖਾਈ ਰਹੀਦੀ ਹੈ। ਇਸ ਪ੍ਰਕਾਰ ਦਾ ਪੱਥਰ ਉਹ ਹਿਸਾਬ ਹੈ। ਚੂਨਾ ਬਣਿਆ ਵੀ ਸਾਧ ਸੰਗਤ ਜੀ ਉਹ ਪੱਥਰ ਫੇਰ ਵੀ ਛਾਲੇ ਹੀ ਪਾ ਲਵੋ ਜੇ ਪਰ ਜੇ ਕਰਕੇ ਉਸ ਨੂੰ ਕੱਛ ਤੇ ਸੁਪਾਰੀ ਤੇ ਪੰਨਾ ਨਾਲ ਮੇਲ ਦਈਏ ਉਸੇ ਚੂਨੇ ਨੂੰ ਫੇਰ ਉਹ ਆਗ ਦਾ ਕੜਕਾ ਆ ਸੁਭਾ ਛਾਲੇ ਕੋਲ ਅਗਵਾ ਕੇ ਸ੍ਰਿਸ਼ਟ ਬਣ ਜਾਂਦਾ ਹੈ ਇਸੇ ਪ੍ਰਕਾਰ ਸਾਧ ਸੰਗਤ ਜੀ ਮਨ ਪੱਥਰ ਵੀ ਨਹੀਂ ਆਈ ਹੈ ਕਿਉਂਕਿ ਇਸ ਨੂੰ ਜਿਹੜੀ ਸਾਧ ਸੰਗਤ ਜੀ ਕੋਈ ਕਿਸੇ ਤਰ੍ਹਾਂ ਇਸਤਾਨ ਕਰਨੇ ਹੈ ਕੋਈ ਧੋਲੀਆਂ ਪਾਉਂਦਾ ਹੈ ਅਤੇ ਕੋਈ ਜਲ ਤਾਰਾ ਕਰਦਾ ਹੈ ਕਿ ਪੱਥਰ ਦੇ ਪੁੱਟਣ ਵਾਲੀ ਹਾਲ ਕੀ ਹੈ ਅਤੇ ਇਹ ਇਹ ਸ਼ਰਾਬ ਨੂੰ ਕੀ ਚੰਗੇ ਜੀ ਲੋਕਾਂ ਦੇ ਘੜੇ ਭੰਨਣ ਹੀ ਜਾਣਦਾ ਕਦੇ ਕਿਸੇ ਨੂੰ ਸ਼ਰਾਬ ਦੇ ਕੇ ਤੂੰ ਨਾ ਸੋਜੇ ਕਿਸੇ ਨੂੰ ਸ਼ਰਾਬ ਦੇ ਕੇ ਤੂੰ ਕੱਖ ਨਾ ਰਹੇ ਕਿਉਂ ਇਹ ਘੜੇ ਭੰਨਣ ਦਾ ਸੁਆ ਹੈ ਮਨ ਕਸ਼ੋਰ ਦਾ ਇਹ ਹੈ ਪੱਥਰ ਦੀ ਨਿਆਈ ਆਪਰੇ ਬਾਹਰੀ ਦਾਗਨ ਵਾਲੇ ਬੋਲਦੇ ਚੰਗੇ ਜੀ ਇਸ ਪ੍ਰਕਾਰ ਇਹ ਜਿਹੜਾ ਮੰਨਦਾ ਹੈ ਸੁਹਾਗ ਹੈ ਗੁਰਦਾਰੇ ਤੋਂ ਸਕੂਲ ਜਿਹੜਾ ਹੈ ਥੋੜਾ ਜਿਹਾ ਦੂਰ ਹੋਣਾ ਚਾਹੀਦਾ ਜਿੱਥੇ ਬੱਚੇ ਵੀ ਪੜ੍ਹਦੇ ਰਹੇ ਤੇ ਗੁਰਦਾਰੇ ਸਾਹਿਬ ਕਥਾ ਕੀਰਤਨ ਆਪੀ ਬਣਿਆ ਰਹੇ ਹੋਣ ਪਾਖਾਨ ਹਰਿਉ ਮਨੂਰਾ ਫਿਰ ਪੱਛਮ ਦੇ ਪੰਥ ਸਾਹਿਬ ਕੰਨੇ ਜੀ ਇਸੇ ਪ੍ਰਕਾਰ ਅੱਜ ਕੱਲ੍ਹ ਰਵਾਜ ਇਹ ਪੈ ਜੇ ਜਿੱਥੇ ਗੁਰਦਾਰਾ ਉੱਥੇ ਸਕੂਲ ਬਣਾਏਗੇ ਉਹ ਸੰਜਿਆ ਥਾਂ ਜਾਣ ਕੇ ਪਾਖਾਨ ਹਰਿਉ ਮਨੂਰਾ ਇਹ ਪੱਛਮ ਜਿਹੜਾ ਹੈ ਇਸ ਤਰ੍ਹਾਂ ਇਹ ਕਬੂਜੇ ਕਰਨੇ ਲਈ ਕਬੂਦੀ ਨਹੀਂ ਆਈ ਕਿ ਸੌੜੇ ਦੁੱਖ ਰੂਪੀ ਠਾੜੇ ਪੈਂਦੇ ਰਹਿਣ ਤਾਂ ਇਹ ਛੋੜਾ ਹੈ ਛੋਟਾ ਹੁੰਦਾ ਹੈ ਫਿਰ ਇਹ ਛੋਟਾ ਵੀ ਹੋਏ ਇਹ ਧੋੜੀਆਂ ਤਾਣ ਨੂੰ ਤਾਭੀ ਕਰ ਲਵਗੇ ਤੇ ਫਿਰ ਸਾਧ ਸੰਗਤ ਜੀ ਇਹ ਚੂਨਾ ਬਣ ਕੇ ਸਰਾਫ ਦੇ ਨੂੰ ਕੁਛ ਥਾਲੇ ਹੀ ਪਾ ਲੈਂਦਾ ਇਹ ਕਰਕੇ ਗੁਰੂ ਸਾਹਿਬ ਵੀ ਕਸਾ ਵਿੱਚ ਮਿਲ ਜਾਵੇ ਅਤੇ ਇਸੇ ਪ੍ਰਕਾਰ ਸੁਕਾਰੀ ਸਰਵਾ ਵਿੱਚ ਮਿਲ ਜਾਵੇ ਤੇ ਇਸੇ ਪ੍ਰਕਾਰ ਕੱਖ ਕਸਾ ਜੇ ਜੀ ਤੇ ਸ਼ਕਾਰੀ ਸਰਵਾ ਵਿੱਚ ਮਿਲ ਜਾਵੇ ਕਾਨ ਮਹਾਵਾਕਾਂ ਨਾਲ ਮਿਲ ਜੇ ਫਿਰ ਇਹ ਚੂਨੇ ਵਰਗਾ ਮਨ ਜਿਹੜਾ ਸੜਿਆ ਹੋਇਆ ਹੈ ਇਹ ਸੰਗੇ ਜੀ ਚੰਗਾ ਮੜ ਸਕਦਾ ਹੈ ਫਿਰ ਭਗਤੀ ਰੂਪੀ ਲਾਲੀ ਰੰਗ ਚੰਗੀ ਕਰ ਸਕਦਾ ਹੈ ਕਿਉਂ ਜਾਂਗ ਨਿਕਲ ਸਕਦਾ ਹੈ ਕਿਉਂ ਮਾਰਾ ਕਹਿੰਦੇ ਤਾ ਖਾਨ ਹਰੇਉ ਮਨ ਮੂਰਾ ਜਿਹੜਾ ਪੱਥਰ ਵਰਗਾ ਮੂਰਖ ਮੰਨਸੀ ਭਾਈ ਗੁਰਦਾਸ ਜੀ ਨੂੰ ਦੁਸ਼ਤਾਨ ਦਿੱਤੇ ਆ ਤੇ ਪੱਥਰ ਬਣੇ ਨੂੰ ਇਹ ਹਰ ਦਿੱਤਾ ਹੈ ਸ੍ਰੇਸ਼ਟ ਮੰਗਿਆ ਕਠੋਰ ਸੁਭਾਅ ਦਾ ਪੱਥਰ ਹੈ ਇਸੇ ਪ੍ਰਕਾਰ ਕਰਨਾ ਜਵੰਦਾਸ ਉਹ ਆਹ ਹੈ ਅਤੇ ਕਠੋਰ ਜਿਵੇਂ ਅੰਧ ਨਿਕੂ ਵੀ ਈਸਰ ਕੀ ਆਦੇਸ਼ ਹਿਜਨ ਲਈ ਇਸ ਪ੍ਰਕਾਰ ਦੀ ਹਾਲਤ ਹੈ ਜਿਹੜੀ ਤੇ ਖੁਸ਼ਕ ਹੈ ਇਸ ਤਰ੍ਹਾਂ ਤੋਂ ਹੀਣਾ ਹੈ ਇਸ ਪ੍ਰਕਾਰ ਦਾ ਸਾਧ ਸੰਗਤ ਜੀ ਸਾਸਰ ਜਾਂ ਦੀ ਪਾਣੀ ਰੱਖ ਚੱਗੀਏ ਫੇਰ ਵੀ ਖੁਸ਼ਕ ਦਾ ਖੁਸ਼ੀ ਹੈ ਇਹ ਜਿਹੇ ਪੁੱਤਰ ਦਾ ਜਿਹੜਾ ਮੂਰਖ ਮਨ ਸੀ ਇਹ ਮੂਰਖਤਾ ਨੂੰ ਹਰ ਕੇ ਨਿਹਾਲ ਹੋ ਗਿਆ ਮਹਾਰਾਜ ਜੀ ਐਸੀ ਕਿਰਪਾ ਹੋਈ ਹੈ ਕਿ ਸਾਧ ਸੰਗਤ ਦਾ ਪ੍ਰਕਾਪ ਹੈ ਇਕ ਜੇ ਕੇ ਬਾਚਾ ਜੀ ਨੂੰ ਕੋ ਕਰਨ ਕਿਹਾ ਇਹ ਸਿਆ ਸ਼ਬਦਾਂ ਵਿੱਚ ਗੈਤਰੀ ਮੁਹੱਲਾ ਚੌਕਾ ਘਰ ਦੀਜਿ ਏਕ ਓੰਕਾਰ ਸਤਿਗੁਰ ਪ੍ਰਸਾਦਿ ਹਰ ਹਰ ਸਿਮਰੂ ਅਗਮ ਅਪਾਰ ਸਜੂਦ ਹੁ ਮੌਲੀਏ ਨਹੀਂ ਪਾਈ ਅਸੋਚ ਨੂੰ ਮਾਦ ਹੈ ਪਰਮੇਸ਼ਰ ਜੈਸੂ ਬਚਨੋ ਚਾਰਦੇ ਇੱਕ ਬੈਕਰੂ ਪਰਮੇਸ਼ਰ ਓੰਕਾਰ ਸਾਹਿਬਾ ਮੇਂ ਪ੍ਰਕਾਸ਼ ਕੇ ਸੰਗੈ ਦੀ ਕਿਰਪਾ ਨਾਲ ਮਿਲਦਾ ਹੈ ਕਿ ਪਿਆਰੇ ਦੂਜੇ ਕਰ ਸਾਰੇ ਕਰਜੇ ਤੇਥੇ ਪਾਪ ਸਾਰੇ ਜੋ ਹਰੀ ਸਾਰਿਆਂ ਦੇ ਪਾਪਾਂ ਦਾ ਹਾਰ ਕੈ ਜੋ ਮਨ ਦੇ ਸੰਕਲਪਾਂ ਮੁਕਲਪਾਂ ਦਾ ਵਿਸ਼ਾਮੀ ਆਗਮ ਹੈ ਜੋ ਪ੍ਰਕਿਰਤੀ ਦੇ ਤਾਰਾਵਾਰ ਤੋਂ ਰਹਿ ਤਾ ਉਹਦਾ ਸਿਮਰਨ ਕਰਵਾ ਭੁਜੈਣ ਕਰੋ ਜੇਸੇ ਸਿਮਰਨ ਕੁ ਦੁੱਖ ਮਿਟਾਇਆ ਹਮਾਰਾ ਜਿਸ ਵਾਇਗਿਆ ਸਿਮਰਨ ਕਰਨੇ ਕਰਕੇ ਹਮਾਰੇ ਆਤਮਾਨ ਦਾ ਜਮੰਦੰ ਦਾ ਦੁੱਖ ਮਿਟ ਸਕਦਾ ਹੈ ਸਾਡਾ ਦੁੱਖ ਮਿਟ ਗਿਆ ਹੈ ਮਿਟ ਜਾਏਗਾ ਹਰ ਹਰ ਸਤਗੁਰੂ ਪੁਰਖ ਮਿਲਾਉ ਕਰੋ ਸਾਰੇ ਹਰੇ ਭਰੇ ਕਰਨ ਵਾਲੇ ਤੁਮ ਬੱਜੇ ਲਖਰ ਰੂਪ ਹਰ ਕੱਪਾ ਦੇ ਲਖਰ ਰੂਪ ਸਤਿਗੁਰੂ ਪੂਰਨ ਗੁਰਮੁਖ ਸਾਹਿਬ ਨਾਲ ਕਰਨ ਮਿਲੋ ਗੁਰ ਮਿਲਿਆ ਸੁਖੁਈ ਰਾਗ ਸਤਿਗੁਰਾਂ ਦੇ ਨਾਲ ਮਿਲਨੇ ਕਰਕੇ ਹੀ ਰਾਮ ਤੇਰੀ ਪ੍ਰਾਪਤੀ ਦਾ ਸੁਖ ਹੁੰਦਾ ਹੈ ਜਿਸ ਕਿਸੇ ਨੂੰ ਹੋਇਆ ਹੈ ਹਰ ਗੁਰ ਦਾ ਭੂ ਮੀਤਹ ਮਾਰੇ ਅਜਿਹਾ ਇਹ ਵਜਨ ਕਹਿਨੇ ਹੈ ਸਾਡੇ ਸਜਣੋ ਮਨਜੋ ਮਿੱਤਰੋ ਫੇਸਬੁਕ ਸੰਗੀਜਣੋ ਸਾਡੇ ਮੈਨੂੰ ਮਨੀ ਕੀ ਜੀ ਤੇ ਯਾਰੋ ਅਕਾਲਪੁਰ ਖਰੀਦੇ ਗੁਣਾ ਦਾ ਦਾਇਨ ਕਰੋ ਹਰ ਹਰ ਨਾਮ ਰੱਖੂ ਊਰ ਧਾਰੇ ਤੇ ਸ਼ਰੀਰੈ ਨਾਮ ਜੋ ਸਭ ਪਾਪਾਂ ਨੂੰ ਹਰਨਵਾਰਾ ਹਰਿਦੇ ਜੀ ਵਸਾ ਤੇ ਰੱਖੋ ਕਦੇ ਭਲਾਓ ਨਾ ਹਰ ਹਰ ਅੰਮ੍ਰਿਤ ਬਚਨ ਸੁਣਾਵੋ ਹਰੀ ਦੀ ਪ੍ਰਾਪਤੀ ਵਾਲੇ ਹਰੇਕ ਸੰਸੇ ਦੇ ਨਾਸਿਤ ਅਮਰ ਕੂ ਬਚਨ ਹਰੀਦੇ ਸੁਣਾਏ ਸਾਡੇ ਤਾਈ ਗੁਰ ਮਿਲੀਐ ਪ੍ਰਗਟ ਹੋਈ ਤੇ ਐ ਤੀ ਮਾਰਾ ਸੁਣਾਏ ਜਿਸ ਤੇ ਕਹਣੋ ਸੰਗਗੀ ਕਹਿੰਦੇ ਭਾਈ ਗੁਰਾਂ ਨਾਲ ਮਿਲਨੇ ਕਰਕੇ ਉਹ ਪਰਮੇਸ਼ਰ ਕਰਕੇ ਹੁੰਦਾ ਹੈ ਹੈ ਤਾਂ ਸਾਰਿਆਂ ਦੇ ਹਿਰਦੇ ਚ ਕਿ ਮਾਰਾ ਆਪ ਹੀ ਗੁਰੂ ਸਰੂਪ ਹੋ ਕਿਰਪਾ ਕਰਿਓ ਅਮਾਰੇ ਕਹਿੰਦੇ ਭਾਈ ਮਨ ਦੇ ਮੇਲੀ ਬਣਨੇ ਕਰਕੇ ਪ੍ਰਗਟ ਹੋ ਜਾਂਦਾ ਹੈ ਰਾਵ ਮਦੂ ਜੂਦਨ ਹਰ ਮਾਧੂ ਪ੍ਰਾਨ ਮਨੂ ਜੈ ਮਦੂ ਜੂਦਨ ਕੱਟਣ ਵਾਲਾ ਮਦੂ ਕੈਤਵ ਨੂੰ ਕੱਟ ਕੇ ਬ੍ਰਹਮਾ ਵੀ ਰੱਖਿਆ ਕੀ ਕੀ ਸੀ ਜਿਵੇਂ ਸਭ ਕੁਝ ਦੇ ਵਿੱਚ ਕਿਸ ਪ੍ਰਕਾਰ ਮਦੂ ਜੂਦਨ ਦਾ ਨਾਮ ਪਿਆ ਮਦੂ ਕੈਤਵ ਨੂੰ ਕੱਟਨੇ ਕਰਕੇ ਇਹ ਮધુਲੀ ਨਿਆਈ ਮਾਂਜੇੜਾ ਹੰਕਾਰੀ ਹੈ ਇਸ ਨੂੰ ਸੂਧਨ ਕੱਟਣ ਵਾਲਾ ਮੰਦੀ ਮੱਤ ਨੂੰ ਤੇ ਹਰੀ ਮਾਇਆ ਦਾ ਪਤੀ ਹੈ ਅਤੇ ਪ੍ਰਾਣਾਂ ਦਾ ਆਸਰਾ ਰੂਪ ਹੈ ਪ੍ਰਾਣਾਂ ਪਿਛਾਣਿਆ ਹੈ ਮੇਰਾ ਮਨ ਕਣ ਅੰਮ੍ਰਿਤ ਮੀਠ ਲਗਾਣਾ ਸਾਦੇ ਤੰਦੇ ਅੰਮ੍ਰਿਤ ਨਾਮ ਮਿੱਠਾ ਲੱਗਿਆ ਹੈ ਸਾਦੇ ਤੰਦੇ ਅੰਮ੍ਰਿਤ ਨਾਮ ਮਿੱਠਾ ਲੱਗਿਆ ਹੈ ਮਿੱਠਾ ਜਾਣ ਕੇ ਦਾਣਾ ਦਾਣਾ ਕੀਤਾ ਹੈ ਮਿੱਠਾ ਲੱਗਿਆ ਹੈ ਹਰ ਹਰ ਦਇਆ ਕਰੂ ਗੁਰ ਮੀਲ ਲਹੁ ਇਹ ਹਰ ਹਰ ਪਰਮੇਸ਼ਰ ਨੂੰ ਬੇਨਤੀਆਂ ਕਰਦੇ ਰਹਿੰਦੇ ਹਾਂ ਬਿਆਨ ਕਰ ਕਰਕੇ ਸਰਗੁਰੂ ਨਾਲ ਸਾਨੂੰ ਮਿਲੋ ਗੁਰਖ ਨਿਰੰਜਨ ਸੋਈ ਰਾਮ ਹੋਈ ਸਰਗੁਰੂ ਪੂਰਨ ਜੋ ਮਹਿਮਾ ਸਭ ਸ੍ਰੀ ਗੋ ਹੋਈ ਰੂਪ ਹਨ ਮਹਾਰਾਜ ਹਰ ਹਰ ਨਾਮ ਸਦਾ ਸੁਖਦਾਤਾ ਇਹ ਪਰਮੇਸ਼ਰ ਆਵਦਾ ਹਰੇਕ ਨੂੰ ਹਰੇ ਭਰੇ ਕਰਨ ਵਾਲਾ ਨਾਮ ਹੈ ਇਹ ਸਦਾ ਸੁਖਾਂ ਦਾ ਦਤਾ ਹੈ ਹਰ ਕਾ ਰੰਗ ਮੀਰਾ ਮਨ ਦਾ ਸਿਹਰੀ ਆਉ ਦੇ ਪ੍ਰੇਮ ਰੰਗ ਜੇ ਸਾਡਾ ਮਨ ਰੰਗਿਆ ਹੋਇਆ ਹੈ ਹਰ ਹਰ ਮਹਾਂਪੁਰਖ ਗੁਰਮੀਨੂ ਜੇ ਹਰ ਸੁਨੀਸ਼ੁਰ ਮਹਾਂਪੁਰਖਾਂ ਦੇ ਨਾਲ ਮਿਲੋ ਮਹਾਂਪੁਰ ਕਿਹੜੇ ਕਹਿੰਦੇ ਗੁਰੂ ਸਾਹਿਬ ਜੀ ਨੇ ਕਰੋ ਗੁਰੂ ਕਿਹੜੇ ਗੁਰੂ ਨਾਨਕ ਨਾਮ ਸੁਖੂ ਗੁਰੂ ਨਾਨਕ ਸਾਹਿਬ ਜੀ ਨਾਲ ਦਾ ਹੋਵੇ ਉਹ ਸਤਗੁਰ ਮਾਨਕ ਦੇ ਜੀ ਮਾਰਾ ਸਾਨੂੰ ਮਿਲਣ ਤਾਂ ਸੁਖ ਦੀ ਪ੍ਰਾਪਤੀ ਹੁੰਦੀ ਹੈ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਮਿਲ ਕੇ ਸੁਖ ਪ੍ਰਾਪਤ ਹੋਇਆ ਹੈ ਪਿਆਰੇ ਗੈਤਰੀ ਮਹੱਲਾ ਚੌਥਾ ਹਰ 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 ਨਾਮ ਸਰਬਰਨ ਹਰ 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 ਨਾਮ ਜਪਾਏ ਇਹ ਪਾਈ ਹੋਰੇ ਤਨੁ ਹਰੇ ਭਰੇ ਕਰਨ ਵਾਲਾ ਹਰ ਹਰ ਸਾਰਿਆਂ ਸੰਸਿਆ ਨੂੰ ਹਰਨ ਵਾਲਾ ਪਰਮਾਨੰਗਤ ਨੂੰ ਪਰਮੇਰਗਤ ਨੂੰ ਵਰਦੇ ਆਦਿਕਾ ਨੂੰ ਉਸ ਨਾਮ ਨੂੰ ਜਪਾਹਾਂ ਗੁਰੂ ਸਾਹਿਬ ਜਪਨਾ ਕਰਦੇ ਆਪਾਂ ਜਤਨਾ ਕਰੀਏ ਗੁਰੂ ਦਾ ਨਾਮ ਸਦਾ ਲੈ ਲਾਹ ਸਤਿਗੁਰੂ ਦੇ ਮੁਖਾਰਤਨੋਂ ਸੁਣ ਕੇ ਹੀ ਗੁਰਮਖਿਦ ਭਾਰੀ ਜਾ ਸਦਾ ਅਮਰ ਦਾ ਨਾਮ ਜਪੰਦਾ ਲਾਭ ਲੈਣਾ ਕਰ ਹਰ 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 ਭਾਈ ਤੇਰੇ ਦਾ ਆਉਗੋ ਜੀ ਮੰਨੀ ਕਰੋ ਏ ਹਰੀ ਸਤਿਗੁਰੇ ਜੀ ਤੂੰ ਹਰੇ ਭਰੇ ਕਰਨ ਵਾਲਾ ਸੀ ਤੇਤੇ ਤੇ ਵੀ ਬਾਪੁਰ ਜੀ ਵੀ ਕਾਲ ਜੀ ਵੀ ਆਲ ਵੀ ਹਰੀ ਭਰਤੀ ਗੁਰੂ ਕਰਾਵੇ ਸਾਨੂੰ ਹਰ ਹਰ ਨਾਮੁ ਹੁਮਾਹਾਰਾ ਕੀ ਪ੍ਰਮੇਸ਼ਰ ਆਪ ਦੇ ਨਾਮ ਦਾ ਸਾਨੂੰ ਉਸ਼ਾ ਬਣਿਆ ਰਹੇ ਸੇ ਰਾਮ ਪਿਆਰੇ ਹਰ ਹਰ ਨਾਮ ਦਇਆਲ ਤੇ ਆਹਾ ਕੀ ਦਇਆ ਵੀ ਕਰ ਪ੍ਰਮੇਸ਼ਰ ਹਰਾਰੇ ਆਪ ਦੇ ਨਾਮ ਨੂੰ ਜਲਦੀ ਪਿਆਹ ਤੇ ਹੁਣਾ ਕਰੀਏ ਹਰ ਕਾ ਰੰਗ ਸਦਾ ਗੁੰਗਾ। ਹਰੀਆਂ ਨੂੰ ਪ੍ਰੇਮ ਨਵੀ ਸਾਡਾ ਮਨ ਰੰਗਿਆ ਰਹੀ। ਰਸਨਾ ਕਰਕੇ ਸਦਾ ਆਪਦੇ ਗੁਣਾਂ ਨੂੰ ਗੰਦੇ ਰਹੀਏ। ਸਲਾਵਾ ਤੇ ਗੁਰ ਬਿਸ਼ਿਆ ਨੂੰ ਗਾਹਾ ਦਬਾਉਣਾ ਕਰੀਏ। ਗੁਣਾਂ ਦੇ ਗ੍ਰਹਿਣ ਕਰਨੋਂ ਆਵੇ ਅਧਿਕਾਰੀ ਬਣੀਏ। ਹਰ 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 ਜਸ ਹੂਮਰ ਪਾਵ। اے ਪਿਆਰਿਓ ਹਰੀ ਜੈ ਜੋ ਹਰ ਵਿੱਚ ਹਰ ਜਸ ਕੀਰਤਨ ਕਰਨਾ ਹੈ। ਇਹ ਹੂਮਰ ਨਾਉ ਪੰਜਾਬ ਦੇ ਲੁੱਡੇ ਪਾਉਣ ਨੂੰ ਕਹਿੰਦੇ ਹਨਗੇ। ਇਸੇ ਪ੍ਰਕਾਰ ਮਰੱਟੇ ਜਿਹੜੇ ਆ ਉਹ ਜਿੱਦਾਂ ਜਿਆ ਪਾਉਂਦੇ ਹੁੰਦੇ ਆ ਤੇ ਆਹਾਂ ਨੂੰ ਟਪੂਸੀਆਂ ਜੇ ਮਾਰ ਦਿੰਦੇ ਆ ਉਹਦਾ ਨਾਮ ਘੂਮਰ ਪਾਉਣੀ ਹੈ ਲੁੱਡੀ ਪਾਉਣ ਦਾ ਨਾਮ ਹੈ ਲੁੱਡੀ ਪਾਉਣਾ ਕਰੋ ਇਹ ਹਜ਼ੂਰ ਸਾਹਿਬ ਆਉਂਦੇ ਨੇ ਮਰੱਟੇ ਆ ਕੇ ਉੱਥੇ ਹਰਿਵਾਰ ਸਾਹਿਬ ਵੀ ਕੰਮੀਆਂ ਕਰਦੇ ਆ ਨਿਸ਼ਾਨ ਲਿਆਉਂਦੇ ਆ ਤੇ ਬਹੁਤ ਸ਼ਾਇਣੀਆਂ ਦੇ ਨਾਲ ਨਾਲ ਆਹਾਂ ਨੂੰ ਟੱਪਦੇ ਨਾਲ ਕੀਰਤਨ ਕਰਦੇ ਆ ਵਦਨਾ ਕੋਮਰ ਪਾਉਣਾ ਘੁੰਮਰੀ ਪਾਉਣਾ ਕਰੋ ਮੇਲ ਸਤ ਸੰਗ ਉਹ ਮਹਾਰਾ ਜਿਸ ਪ੍ਰਚਾਰ ਪਾਈ ਸੁ ਸੰਗ ਦੇ ਨਾਲ ਮਿਲ ਕਰਕੇ ਉਹ ਮਾਉਤ ਸ਼ਾ ਹੁੰਦਾ ਹੈ ਰਾਮ ਪਰਮੇਸ਼ਰ ਕੋਈ ਮੇਲੰਦ ਆਉ ਸਭੀ ਹਰ ਮੇਲ ਮਿਲਾਹਾ ਆਉ ਹੋਏ ਸੰਤ ਸਖਿਓ ਹਰੀ ਦੇ ਮੇਲ ਵਿੱਚ ਤੁਹਾਨੂੰ ਮਲਾਉਣਾ ਕਰੀਏ ਹਰੀ ਦੇ ਮੇਲ ਚਾਲੋ ਮਿਲਣਾ ਕਰੀਏ ਹਾਂ ਨਿਸ਼ਚੇ ਕਰਕੇ ਸੁਣ ਹਰ ਕਥਾ ਨਾਮ ਲੈ ਲੈ ਹਰੀ ਦੇ ਨਾਮ ਦੀ ਕਥਾ ਸਰਵਨ ਕਰੀਏ ਤੇ ਅਮਰਤ ਨਾਮ ਦਾ ਲਾਹਾ ਪ੍ਰਲੋਕ ਵਾਸਤੇ ਲੈਣਾ ਕਰੀਏ ਹਰ ਹਰ ਕਿਰਪਾ ਧਾਰ ਗੁਰ ਮੇਲੂ ਬੇਨਤੀ ਕਰੀਏ ਹੈ ਪਰਮੇਸ਼ਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਹਰੀ ਕਿਰਪਾ ਕਰਕੇ ਸਾਨੂੰ ਸਤਿਗੁਰਾਂ ਦੇ ਨਾਲ ਮਿਲਾ ਦਿਓ ਗੁਰ ਮਿਲਿਆ ਹਰ ਊਮਾਹਾਰ ਏ ਮਹਾਰਾਜ ਸਤਿਗੁਰਾਂ ਦੇ ਨਾਲ ਮਿਲਨੇ ਕਰਕੇ ਪਰਮੇਸ਼ਰ ਕੋਲੇ ਸਿਮਰਨ ਦਾ ਔਰ ਸ਼ਾ ਹੁੰਦਾ ਹੈ ਰਾਮ ਪਿਆਰੇ ਕਰ ਕੀਰਤ ਜਸ ਅਗਮ ਅਥਾ ਹੇ ਪੁਰ ਸਿੱਖ ਹੋਵੇ ਨੂੰ ਕਹਿੰਨੇ ਆ ਕੀਰਤਨ ਕਰਿਆ ਕਰੋ ਮਹਾਰਾਜ ਦਾ ਜਸੋ ਕੀਰਤਨ ਜਪਾ ਕੇ ਜੋ ਹਰੀ ਮੰਨ ਦੀ ਗਮਤਾ ਤੋਂ ਪਰੇ ਹੈ ਵੀਰ ਸ਼ਾਸਤਰਾਂ ਕਰਕੇ ਹੋਇਆ ਗੰਮ ਹੈ ਅਥਾ ਹ ਸ਼ਕਤੀ ਬਲਤੀ ਕਰਕੇ ਬਾਣੀ ਦਾ ਵਿਸ਼ਾ ਨਹੀਂ ਹੈ ਜਿਹੜਾ ਹੱਥ ਤੋਂ ਰਹਤ ਹੈ ਖਿੰਖਿਨ ਰਾਮ ਨਾਮ ਖਿੰਖਿਨ ਰਾਮ ਨਾਮ ਗਾਵਾ ਹ ਖਿੰਖਿਨ ਕਾਲ ਵਿੱਚ ਰਮਿਆ ਹੋਇਆ ਜਿਹੜਾ ਰਾਮ ਹੈ ਤੇਰੇ ਨਾਮ ਨੂੰ ਗਾਵਾ ਹ ਉਚਾਰਨਾ ਕਰੀਏ ਗਾਉਣਾ ਕਰੀਏ ਤੁਮ ਕੋ ਉਤਾਰ ਕਿਰਪਾ ਮਿਲੀ ਐ ਗੁਰ ਦਾ ਤੇ ਅੱਜ ਯਾਰ ਬੇਨਤੀ ਕਰਿਓ ਹੇ ਮਾਰਾ ਮੇਰੇ ਤੇ ਕਿਰਪਾ ਦ੍ਰਿਸ਼ਟੀ ਜੀ ਮੇਂ ਹੋਰ ਨਾ ਤਕਤਾ ਤੇ ਧਾਰੀ ਐ ਇਵੇਂ ਕਰਵਾ ਧਾਰ ਕੇ ਸਤਗੁਰੂ ਬਾਤਾ ਜੀ ਮੈਨੂੰ ਮਿਲਣਾ ਕਰੋ ਹਰ ਨਾਨਕ ਭਗਤ ਓ ਮਹਾਰਾਹ ਹੇ ਅਕਾਲ ਪੁਰਖ ਹਰੀ ਆਪਦੇ ਨਾਮ ਦਾ ਗੁਰੂ ਸਾਹਿਬ ਜੀ ਕਹਿੰਨੇ ਭਗਤੀ ਕਰਨ ਦਾ ਉਰਸ਼ਾ ਹੈ ਸਾਡੇ ਹਿਰਦੇ ਚ ਰਾਮ